ਔਲਿਆਂ ਦਾ ਮੁਰੱਬਾ ਬਿਨਾਂ ਕੈਮੀਕਲ ਤੋਂ, ਨਾ ਕੋਈ ਚੂਨਾ ਨਾ ਕੋਈ ਫਟਕੜੀ, ਫਿਰ ਵੀ ਆਪਣਾ ਜਿਹੜਾ ਇਹ ਔਲਿਆਂ ਦਾ ਮੁਰੱਬਾ ਬਹੁਤ ਸਵਾਦ ਬਣੇਗਾ, ਰਸਗੁੱਲਿਆਂ ਵਾਂਗੂ ਵਧੀਆ ਮੋਟਾ ਬਣੇਗਾ ਤੇ ਪੂਰਾ ਰਸੀਲਾ ਬਣੇਗਾ। ਜਿਹੜਾ ਇਸ ਦੇ ਵਿੱਚ ਰਸ ਹੋਏਗਾ ਪੂਰਾ ਭਰੇਗਾ, ਨਾ ਕੋਈ ਇਸ ਦੇ ਵਿੱਚ ਚੀਨੀ ਜੰਮੇਗੀ। ਜਦੋਂ ਇਸ ਨੂੰ ਆਪਾਂ ਸਟੋਰ ਕਰਾਂਗੇ 1 ਸਾਲ ਤੱਕ ਨਾ ਔਲਿਆਂ ਦੇ ਮੁਰੱਬੇ ਨੂੰ ਆਪਾਂ ਆਰਾਮ ਨਾਲ ਸਟੋਰ ਕਰ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਜੇ ਹੋਣਾ। ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ Punjab love's kitchen ਤੇ ਅੱਜ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਮੁਰੱਬਾ ਬਣਾਉਣਾ ਸ਼ੁਰੂ ਕਰਦੇ ਹਾਂ। ਔਲੇ ਆਪਾਂ ਇੱਥੇ ਲਾਇਆ 1 ਕਿਲੋ ਤੇ ਇਹਨਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਲਿਆ। ਤੇ ਮੁਰੱਬਾ ਬਣਾਉਣ ਵਾਸਤੇ ਔਲੇ ਵੱਡੇ ਹੀ ਇਸਤੇਮਾਲ ਹੁੰਦੇ ਆ, ਫੇਰ ਹੀ ਜਿਹੜਾ ਮੁਰੱਬਾ ਨਾ ਸਵਾਦ ਬਣ ਕੇ ਤਿਆਰ ਹੁੰਦਾ। ਕੋਈ ਵੀ ਇਸ ਦੇ ਵਿੱਚ ਖਰਾਬ ਔਲਾ ਨਹੀਂ ਹੋਣਾ ਚਾਹੀਦਾ, ਸਾਰੇ ਆਪਾਂ ਸਾਫ਼ ਔਲਿਆਂ ਦਾ ਹੀ ਮੁਰੱਬਾ ਬਣਾਉਣਾ ਹੈ। ਕੜਾਹੀ ਦੇ ਵਿੱਚ ਪਾਣੀ ਪਾਵਾਂਗੇ ਆਪਾਂ 1 ਲੀਟਰ ਤੇ ਪਾਣੀ ਨੂੰ ਆਪਾਂ ਗਰਮ ਹੋਣ ਦਿਆਂਗੇ। ਪਾਣੀ ਆਪਾਂ ਖੁੱਲ੍ਹਾ ਹੀ ਇਸਤੇਮਾਲ ਕਰਨਾ ਤੇ ਪਾਣੀ ਜਿਹੜਾ ਆਪਣਾ ਗਰਮ ਹੋ ਗਿਆ, ਹੁਣ ਔਲਿਆਂ ਨੂੰ ਇਸ ਪਾਣੀ ਦੇ ਵਿੱਚ ਪਾ ਲਾਂਗੇ ਤੇ ਇਹਨਾਂ ਨੂੰ ਆਪਾਂ ਉਬਾਲਣਾ 7 ਤੋਂ 8 ਮਿੰਟ ਤੱਕ। ਹੁਣ ਔਲੇ ਪਾਉਣ ਤੋਂ ਬਾਅਦ ਜਿਹੜਾ ਪਾਣੀ ਦਾ ਟੈਂਪਰੇਚਰ ਬਿਲਕੁਲ ਡਾਊਨ ਹੋ ਜਾਏਗਾ, ਠੰਡਾ ਪਾਣੀ ਹੋ ਜਾਏਗਾ, ਇਸ ਕਰਕੇ ਇਸ ਨੂੰ 7 ਤੋਂ 8 ਮਿੰਟ ਦਾ ਟਾਈਮ ਲੱਗ ਜਾਏਗਾ ਉਬਾਲਾ ਆਉਂਦਿਆਂ ਹੋਇਆਂ ਨੂੰ। ਆਪਾਂ ਜਦੋਂ ਇਹ ਪਾਣੀ ਗਰਮ ਹੋ ਜਾਏਗਾ ਉਸ ਤੋਂ ਬਾਅਦ ਸਿਰਫ 3 ਤੋਂ 4 ਹੀ ਇਸ ਨੂੰ ਉਬਾਲੇ ਦੇਣੇ ਆ। ਉਸ ਤੋਂ ਬਾਅਦ ਆਪਾਂ ਫਟਾਫਟ ਗੈਸ ਬੰਦ ਕਰ ਲਾਂਗੇ। ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇਸ ਨੂੰ 2-3 ਹੀ ਉਬਾਲੇ ਦਿੱਤੇ ਆ ਤੇ ਰੰਗ ਇਸ ਦਾ ਬਦਲ ਗਿਆ। ਜਦੋਂ ਰੰਗ ਬਦਲ ਜਾਏ ਉਸੇ ਟਾਈਮ ਆਪਾਂ ਗੈਸ ਬੰਦ ਕਰ ਲੈਣੀ ਹੈ ਤੇ ਇਹਨਾਂ ਔਲਿਆਂ ਨੂੰ ਆਪਾਂ ਇਸ ਗਰਮ ਪਾਣੀ ਦੇ ਵਿੱਚੋਂ ਕੱਢ ਲਾਂਗੇ। ਬਸ ਇੰਨਾ ਹੀ ਪਕਾਉਣਾ ਹੈ ਇਹਨਾਂ ਔਲਿਆਂ ਨੂੰ, ਇਸ ਤੋਂ ਬਾਅਦ ਬਿਲਕੁਲ ਵੀ ਆਪਾਂ ਨਹੀਂ ਪਕਾਉਣਾ। ਗੈਸ ਆਪਾਂ ਹੁਣ ਬੰਦ ਕਰ ਦਿੱਤੀ ਹੈ ਤੇ ਹੁਣ ਇਸ ਨੂੰ ਆਪਾਂ ਕੱਢ ਕੇ ਤੇ ਸਿੱਧਾ ਆਪਾਂ ਠੰਡੇ ਪਾਣੀ ਦੇ ਵਿੱਚ ਹੀ ਇਹਨਾਂ ਔਲਿਆਂ ਨੂੰ ਪਾਵਾਂਗੇ। ਹੁਣ ਇਹਨਾਂ ਦੀ ਕੁਕਿੰਗ ਨੂੰ ਆਪਾਂ ਰੋਕ ਲਾਂਗੇ ਤੇ 1 ਘੰਟੇ ਵਾਸਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਹੈ। ਤੇ ਇਹ ਪਾਣੀ ਆਪਣਾ ਹੁਣ ਗਰਮ ਹੋ ਜਾਏਗਾ, ਕੋਸਾ ਹੋ ਜਾਏਗਾ। 2 ਤੋਂ 3 ਵਾਰ ਜਿਹੜਾ ਇਸ ਪਾਣੀ ਨੂੰ ਆਪਾਂ ਨਾ ਫਿਰ ਬਦਲ ਲਾਂਗੇ ਤੇ 1 ਘੰਟੇ ਵਾਸਤੇ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਆਪਾਂ ਇਸੇ ਤਰੀਕੇ ਪਿਆ ਰਹਿਣ ਦਿਆਂਗੇ। ਔਲਿਆਂ ਵਿੱਚੋਂ ਪਾਣੀ ਆਪਾਂ ਸਾਰਾ ਕੱਢ ਦਿੱਤਾ। ਹੁਣ ਇਹਨਾਂ ਨੂੰ ਆਪਾਂ ਪੱਛ ਲੈਣਾ ਹੈ। ਕਾਂਟੇ ਵਾਲਾ ਜੋ ਚਮਚ ਹੁੰਦਾ ਹੈ ਨਾ, ਉਸ ਦੇ ਨਾਲ ਆਪਾਂ ਇਸ ਦੇ ਵਿੱਚ ਹੋਲ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਚਾਸ਼ਨੀ ਹੈ ਨਾ, ਜਦੋਂ ਆਪਾਂ ਮੁਰੱਬਾ ਬਣਾਵਾਂਗੇ ਨਾ ਔਲਿਆਂ ਦਾ, ਸਾਰੀ ਚਾਸ਼ਨੀ ਅੰਦਰ ਚੰਗੀ ਤਰ੍ਹਾਂ ਜਾਏ, ਚੰਗੀ ਤਰ੍ਹਾਂ ਔਲਾ ਆਪਣਾ ਪੱਕ ਜਾਵੇ। ਚੰਗੀ ਤਰ੍ਹਾਂ ਚਾਰ ਚੁਫੇਰੇ ਆਪਾਂ ਔਲੇ ਦੇ ਇਸ ਤਰੀਕੇ ਹੋਲ ਕਰ ਲਾਂਗੇ। ਤੇ ਚਾਹੋ ਤਾਂ ਤੁਸੀਂ ਜਿਹੜੇ ਕੱਚੇ ਔਲੇ ਹੁੰਦੇ ਨੇ ਉਹ ਪਹਿਲਾਂ ਵੀ ਤੁਸੀਂ ਇਹਨਾਂ ਨੂੰ ਪੱਛ ਸਕਦੇ ਹੋ। ਤੇ ਇਸੇ ਤਰੀਕੇ ਨਾਲ ਤੁਸੀਂ ਜੇਕਰ ਮੁਰੱਬਾ ਬਣਾਓਗੇ ਨਾ ਤਾਂ ਬਹੁਤ ਸਵਾਦ ਬਣੇਗਾ। ਬਸ ਤੁਸੀਂ ਧਿਆਨ ਦੇ ਨਾਲ ਵੀਡੀਓ ਨੂੰ ਵੇਖਿਆ ਜੇ ਤੇ ਆਪਾਂ ਸਾਰੇ ਔਲਿਆਂ ਨੂੰ ਇਸੇ ਤਰੀਕੇ ਪੱਛ ਲੈਣਾ ਹੈ। ਕੜਾਹੀ ਦੇ ਵਿੱਚ ਪਾਵਾਂਗੇ 50 ml ਪਾਣੀ ਆਪਾਂ। ਇਹ ਮੁਰੱਬਾ ਮੈਂ ਚੀਨੀ 'ਚ ਬਣਾ ਕੇ ਤਿਆਰ ਕਰਨ ਲੱਗੀ। ਤੁਸੀਂ ਚਾਹੋ ਨਾ ਗੁੜ ਵੀ ਪਾ ਸਕਦੇ ਹੋ, ਧਾਗੇ ਵਾਲੀ ਮਿਸ਼ਰੀ ਵੀ ਪਾ ਸਕਦੇ ਹੋ। ਧਾਗੇ ਵਾਲੀ ਮਿਸ਼ਰੀ ਬਹੁਤ ਮਹਿੰਗੀ ਹੁੰਦੀ, ਹਰ ਕੋਈ ਨਹੀਂ ਪਾ ਸਕਦਾ, ਤੇ ਜਿਹੜੀ ਖੰਡ ਏ ਇਹ ਹਰ ਇੱਕ ਦੇ ਘਰ ਦੇ ਵਿੱਚ ਹੁੰਦੀ, ਇਸ ਲਈ ਮੈਂ ਇੱਥੇ ਚੀਨੀ ਦਾ ਇਸਤੇਮਾਲ ਕਰਨ ਲੱਗੀ ਹਾਂ। ਪਹਿਲਾਂ ਆਪਾਂ ਚੀਨੀ ਇਸ ਤਰੀਕੇ ਪਾ ਲਾਂਗੇ ਪਾਣੀ ਦੇ ਉੱਪਰ। 50 ml ਆਪਾਂ ਪਾਣੀ ਪਾਇਆ। ਹੁਣ ਅੱਧੇ ਔਲੇ ਆਪਾਂ ਇਸ ਦੇ ਉੱਪਰ ਵਿਛਾ ਲਾਂਗੇ ਇਸ ਤਰੀਕੇ, ਤੇ ਫਿਰ ਇੱਕ ਲੇਅਰ ਆਪਾਂ ਚੀਨੀ ਦੀ ਲਗਾ ਲੈਣੀ ਉੱਪਰ, ਤੇ ਦੂਸਰੀ ਵਾਰ ਫਿਰ ਆਪਾਂ ਪਾਵਾਂਗੇ ਔਲੇ ਇਸ ਦੇ ਉੱਪਰ। ਆਪਾਂ 1 ਕਿਲੋ ਔਲੇ ਲਏ ਆ, 1 ਕਿਲੋ ਹੀ ਇੱਥੇ ਆਪਾਂ ਚੀਨੀ ਦਾ ਇਸਤੇਮਾਲ ਕਰਨਾ। ਜਿੰਨੇ ਔਲੇ ਉਨੀ ਹੀ ਆਪਾਂ ਚੀਨੀ ਇਸ ਦੇ ਵਿੱਚ ਪਾਣੀ ਹੈ। ਤੇ ਜੇਕਰ ਤੁਸੀਂ ਮਿੱਠਾ ਘੱਟ ਪਸੰਦ ਹੈ ਤੁਹਾਨੂੰ, ਤੁਸੀਂ ਕੋਈ 100 ਗ੍ਰਾਮ ਇਸ ਦੇ ਵਿੱਚੋਂ ਘੱਟ ਕਰ ਸਕਦੇ ਹੋ। ਇਸ ਤੋਂ ਬਾਅਦ ਘੱਟ ਬਿਲਕੁਲ ਨਾ ਕਰਿਓ, ਨਹੀਂ ਤਾਂ ਫਿਰ ਥੋੜ੍ਹੀ ਜਿਹੀ ਖਟਾਸ ਵਿੱਚ ਲੱਗੇਗੀ। ਤੇ ਹੁਣ ਆਪਾਂ ਇਸ ਨੂੰ ਢੱਕ ਦਿਆਂਗੇ ਤੇ ਗੈਸ ਫਲੇਮ ਆਪਾਂ ਇੱਥੇ ਤੇਜ਼ ਕਰ ਲੈਣੀ ਹੈ। ਤੇ ਆਪਾਂ ਇੱਥੇ 3 ਤੋਂ 4 ਮਿੰਟ ਤੱਕ ਇਸ ਨੂੰ ਇਸੇ ਤਰੀਕੇ ਢੱਕਾ ਰਹਿਣ ਦਿਆਂਗੇ। ਤੇ ਇਸ ਦੇ ਵਿੱਚੋਂ ਨਾ ਛੂੰ ਛੂੰ ਦੀ ਆਵਾਜ਼ ਬਹੁਤ ਆਉਣ ਲੱਗ ਜੇਗੀ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਵਿੱਚ ਪਾਇਆ ਸੀ ਇਸ ਦੇ ਵਿੱਚ ਪਹਿਲੇ, ਕਿਉਂਕਿ ਹਾਲੇ ਤੱਕ ਆਵਲੇ ਗਰਮ ਨਹੀਂ ਹੋਏ, ਆਵਲੇ ਨੇ ਵੀ ਆਪਣਾ ਪਾਣੀ ਛੱਡਣਾ, ਭਾਫ ਬਣੇਗੀ। ਤੇ ਇਸ ਕਰਕੇ ਆਪਾਂ ਗੈਸ ਤੇਜ਼ ਹੀ ਰੱਖਾਂਗੇ ਤੇ ਵਿੱਚੋਂ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ, ਤਾਂ ਕਿ ਕਈ ਵਾਰ ਨਾ ਥੱਲੇ ਚਾਸ਼ਨੀ ਜਿਹੜੀ ਖੰਡ ਹੁੰਦੀ ਉਹ ਲੱਗ ਵੀ ਜਾਂਦੀ ਜੇ, ਜੇਕਰ ਪਾਣੀ ਆਵਲੇ ਜਲਦੀ ਨਾ ਛੱਡਣ ਤਾਂ। ਆਪਾਂ ਪਾਣੀ ਪਹਿਲਾਂ ਥੋੜ੍ਹਾ ਜਿਹਾ ਇਸ ਕਰਕੇ ਪਾਤਾ ਕਿ ਚੀਨੀ ਆਪਣੀ ਥੱਲੇ ਥੱਲੇ ਨੂੰ ਨਾ ਲੱਗੇ। ਤੇ ਹੁਣ ਆਪਾਂ ਫਿਰ ਇਸ ਨੂੰ ਢੱਕ ਦਿਆਂਗੇ। ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ Punjab love's kitchen ਤੇ ਅੱਜ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਨਾ, ਫਿਰ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ, ਸਾਨੂੰ ਚੰਗਾ ਲੱਗਦਾ ਹੈ। ਆਪਾਂ ਦੂਸਰੀ ਵਾਰ ਫਿਰ ਔਲਿਆਂ ਨੂੰ ਹਿਲਾਉਣ ਲੱਗਿਆ, ਚੀਨੀ ਹਾਲੇ ਪੂਰੀ ਨਹੀਂ ਵਿੱਚ ਮੈਲਟ ਹੋਈ ਤੇ ਆਪਾਂ ਇਸ ਨੂੰ ਫਿਰ ਢੱਕ ਦਿਆਂਗੇ ਤੇ ਗੈਸ ਹਾਲੇ ਆਪਾਂ ਤੇਜ਼ ਹੀ ਰੱਖਣੀ ਹੈ। ਤੇ ਇਹ ਆਪਾਂ ਉਹਨਾਂ ਟਾਈਮ ਤੱਕ ਉੱਪਰ ਖੜ੍ਹ ਕੇ ਇਹਨਾਂ ਨੂੰ ਪਕਾਉਣਾ ਜਿੰਨੀ ਦੇਰ ਤੱਕ ਆਪਣੀ ਜਿਹੜੀ ਚੀਨੀ ਹੈ ਪੂਰੀ ਵਿੱਚ ਘੁਲ ਨਹੀਂ ਜਾਂਦੀ। ਔਲਿਆਂ ਨੂੰ ਪਕਾਉਂਦਿਆਂ ਆਇਆਂ 10 ਤੋਂ 12 ਮਿੰਟ ਹੋ ਗਏ ਨੇ ਤੇ ਚੀਨੀ ਆਪਣੀ ਜਿਹੜੀ ਪੂਰੀ ਵਿੱਚ ਘੁਲ ਗਈ, ਮੈਲਟ ਹੋ ਗਈ ਏ। ਤੇ ਔਲਿਆਂ ਨੇ ਜਿੰਨਾ ਪਾਣੀ ਛੱਡਣਾ ਸੀ ਛੱਡ ਦਿੱਤਾ, ਇਸ ਤੋਂ ਬਾਅਦ ਹੁਣ ਪਾਣੀ ਨਹੀਂ ਛੱਡਣਗੇ ਤੇ ਜਿਹੜੀ ਚਾਸ਼ਨੀ ਉਹ ਗਾੜ੍ਹੀ ਹੋ ਗਈ ਏ। ਤੇ ਇਸ ਨੂੰ ਚਾਸ਼ਨੀ ਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਕਰਾਂਗੇ, ਇਸ ਦੇ ਵਿੱਚ 4-5 ਚਮਚ ਪਾਣੀ ਦੇ ਪਾ ਲਾਂਗੇ। ਪਤਲੀ ਚਾਸ਼ਨੀ ਹੋਏਗੀ ਤੇ ਫਿਰ ਹੀ ਜਿਹੜੇ ਔਲੇ ਆ ਉਹ ਫੁੱਲਣਗੇ ਤੇ ਅੰਦਰ ਤੱਕ ਪੂਰੇ ਵਧੀਆ ਪੱਕਣਗੇ। ਟੋਟਲ ਇਹਦੇ ਵਿੱਚ ਆਪਾਂ ਪਾਣੀ ਰੁਕ ਰੁਕ ਕੇ ਪਾਉਣਾ ਹੈ 100 ml ਤੱਕ। 2 ਤੋਂ 3 ਵਾਰ ਆਪਾਂ ਇਸ ਦੇ ਵਿੱਚ ਪਾਣੀ ਪਾ ਲੈਣਾ ਹੈ, 4-5-5 ਚਮਚ। ਤੇ ਜੇਕਰ ਗਾੜ੍ਹੀ ਚਾਸ਼ਨੀ ਹੋ ਗਈ ਤੇ ਫਿਰ ਜਿਹੜੇ ਔਲੇ ਆ ਆਪਣੇ ਫੁੱਲਣਗੇ ਨਹੀਂ ਤੇ ਪੱਕਣਗੇ ਵੀ ਨਹੀਂ ਤੇ ਸੁੰਗੜ ਜਾਣਗੇ ਤੇ ਰੰਗ ਇਸ ਦਾ ਬਦਲ ਜਾਏਗਾ। ਤੇ ਇਸ ਨੂੰ ਆਪਾਂ ਹੁਣ ਉਨੀ ਦੇਰ ਤੱਕ ਪਕਾਉਣਾ ਜਦ ਤੱਕ ਜਿਹੜੇ ਔਲੇ ਆ ਪੂਰੇ ਆਪਣੇ ਨਰਮ ਨਹੀਂ ਹੋ ਜਾਂਦੇ। ਗੈਸ ਫਲੇਮ ਆਪਾਂ ਲੋ ਹੀ ਰੱਖਾਂਗੇ। 20 ਮਿੰਟ ਹੋ ਗਏ ਨੇ ਔਲਿਆਂ ਨੂੰ ਪਕਾਉਂਦਿਆਂ ਹੋਇਆਂ ਤੇ ਹੁਣ ਜਿਹੜੇ ਔਲੇ ਆਪਣੇ ਨਰਮ ਹੋ ਗਏ ਨੇ। ਇਸ ਦੀ ਪਹਿਚਾਣ ਹੈ ਕਿ ਔਲਿਆਂ ਦੀ ਜਿਹੜੀਆਂ ਕਲੀਆਂ ਨੇ ਨਾ ਉਹ ਅਲੱਗ-ਅਲੱਗ ਨਜ਼ਰ ਆਉਣ ਲੱਗ ਜਾਂਦੀਆਂ ਨੇ। ਤੇ ਆਪਾਂ ਇਹਨੂੰ ਚਮਚੇ ਦੇ ਨਾਲ ਵੀ ਚੈੱਕ ਕਰ ਲਾਂਗੇ ਤੇ ਪੂਰੇ ਜਿਹੜੇ ਔਲੇ ਆਪਣੇ ਵਧੀਆ ਨਰਮ ਹੋ ਗਏ ਨੇ। ਹੁਣ ਆਪਾਂ ਇੱਥੇ ਗੈਸ ਬਿਲਕੁਲ ਸਿਮ ਤੇ ਹੀ ਰੱਖਣੀ ਹੈ ਤੇ ਇਸ ਨੂੰ ਢੱਕ ਕੇ ਹੁਣ ਬਿਲਕੁਲ ਵੀ ਆਪਾਂ ਨਹੀਂ ਜੇ ਪਕਾਉਣਾ। ਤੇ ਇਸ ਨੂੰ ਆਪਾਂ ਇਵੇਂ ਖੁੱਲ੍ਹੇ ਦੇ ਵਿੱਚ ਪਕਾਵਾਂਗੇ। ਹੁਣ ਜਿਹੜਾ ਇਸ ਦੇ ਵਿੱਚ ਪਾਣੀ ਉਸ ਨੂੰ ਆਪਾਂ ਸੁੱਕਣ ਦਿਆਂਗੇ ਤੇ ਚਾਸ਼ਨੀ ਨੂੰ ਆਪਾਂ ਹੁਣ ਗਾੜ੍ਹਾ ਹੋਣ ਦਿਆਂਗੇ। ਤੇ ਇਸ ਦੇ ਵਿੱਚ ਆਪਾਂ ਟੇਸਟ ਨੂੰ ਵਧਾਉਣ ਵਾਸਤੇ 2 ਛੋਟੀਆਂ ਇਲਾਚੀਆਂ ਕੁੱਟ ਕੇ ਪਾਵਾਂਗੇ। ਜੇਕਰ ਤੁਹਾਨੂੰ ਪਸੰਦ ਹੋਣ ਤਾਂ ਤੁਸੀਂ ਲਾਜ਼ਮੀ ਪਾਇਆ ਜੀ ਇਸ ਦੇ ਵਿੱਚ। ਇਸ ਦਾ ਜਿਹੜਾ ਟੇਸਟ ਹੈ, ਸਵਾਦ ਬਹੁਤ ਵਧੀਆ ਆਉਂਦਾ ਮੁਰੱਬੇ ਦੇ ਵਿੱਚ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਉਹਨਾਂ ਟਾਈਮ ਤੱਕ ਪਕਾਉਣਾ ਜਦ ਤੱਕ ਜਿਹੜੀ ਚਾਸ਼ਨੀ ਆਪਣੀ ਥੋੜ੍ਹੀ ਗਾੜ੍ਹੀ ਨਹੀਂ ਹੋ ਜਾਂਦੀ।
ਜਿਸ ਤਰ੍ਹਾਂ ਆਪਾਂ ਰਸਗੁੱਲਾ ਬਣਾਉਂਦੇ ਆ ਨਾ ਪਤਲੀ ਚਾਸ਼ਨੀ ਦੇ ਵਿੱਚ, ਤੇ ਫਿਰ ਹੀ ਉਹ ਫੁੱਲਦਾ ਹੈ ਤੇ ਉਹਦਾ ਕੱਚਾ ਟੇਸਟ ਖਤਮ ਹੁੰਦਾ ਹੈ। ਇਸੇ ਹੀ ਤਰੀਕੇ ਇਹ ਵੀ ਆਪਣਾ ਮੁਰੱਬਾ ਵੀ ਇੰਝ ਹੀ ਬਣਾਇਆ ਜਾਂਦਾ ਹੈ। ਆਪਾਂ ਨੂੰ 10 ਤੋਂ 12 ਮਿੰਟ ਹੋ ਗਏ ਨੇ ਪਕਾਉਂਦਿਆਂ ਹੋਏ। ਹੁਣ ਆਪਾਂ ਚਾਸ਼ਨੀ ਚੈੱਕ ਕਰ ਲੈਂਦੇ ਆ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ। ਤੇ ਇਹ ਜਿਹੜੀ ਆਪਣੀ ਚਾਸ਼ਨੀ ਹੈ, ਕੱਚੀ ਜਿਹੀ ਤਾਰ ਇਸ ਦੀ ਬਣਨ ਇੱਕ ਲੱਗੀ, ਇੰਨਾ ਹੀ ਇਸ ਨੂੰ ਪਕਾਵਾਂਗੇ। ਜੇਕਰ ਆਪਾਂ ਇਹਦੀ ਪੱਕੀ ਤਾਰ ਕਰ ਲਈ ਤੇ ਫਿਰ ਇਹ ਠੰਡਾ ਹੋਣ ਤੋਂ ਬਾਅਦ ਇਸ ਦੇ ਵਿੱਚ ਚੀਨੀ ਜੰਮ ਜਾਏਗੀ। ਤੇ ਇਸ ਨੂੰ ਆਪਾਂ ਹੁਣ 2 ਦਿਨਾਂ ਵਾਸਤੇ ਰੱਖ ਦਿਆਂਗੇ। 2 ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਚਾਸ਼ਨੀ ਵਧੀਆ ਪੀ ਲੈਣਗੇ, ਰੰਗ ਵੀ ਇਹਨਾਂ ਦਾ ਬਦਲ ਜਾਏਗਾ। ਹੁਣ ਆਪਾਂ ਕਿਸੇ ਛਾਨਣ ਦੇ ਨਾਲ ਇਸ ਨੂੰ ਢੱਕਾਂਗੇ, ਪਲੇਟ ਨਾਲ ਬਿਲਕੁਲ ਵੀ ਨਹੀਂ ਢੱਕਾਂਗੇ, ਛਾਨਣੀ ਦੇ ਰੱਖਾਂਗੇ ਤੇ ਸਾਰੀ ਜਿਹੜੀ ਗਰਮੈਸ਼ ਉਹ ਸਾਰੀ ਨਿਕਲ ਜਾਏਗੀ। ਬਹੁਤ ਹੀ ਰਸੀਲਾ ਤੇ ਟੇਸਟੀ ਔਲਿਆਂ ਦਾ ਮੁਰੱਬਾ ਆਪਣਾ ਬਣ ਕੇ ਹੋ ਗਿਆ ਤਿਆਰ। ਅੱਜ ਆਪਾਂ ਤੁਹਾਨੂੰ 4 ਦਿਨਾਂ ਬਾਅਦ ਦਿਖਾਉਣ ਲੱਗੇ ਹਾਂ ਤੇ ਇਹ ਜਿਹੜਾ ਇਸ ਦਾ ਰੰਗ ਹੈ ਉਹ ਵੀ ਬਦਲ ਗਿਆ ਤੇ ਜਿਹੜਾ ਚਾਸ਼ਨੀ ਔਲਿਆਂ ਨੇ ਸਾਰੀ ਵਧੀਆ ਪੀ ਲਈ ਤੇ ਪੂਰੇ ਰਸ ਦੇ ਨਾਲ ਭਰ ਗਏ ਨੇ। ਇਸ ਮੁਰੱਬੇ ਨੂੰ ਤੁਸੀਂ 1 ਸਾਲ ਤੱਕ ਸਟੋਰ ਕਰ ਸਕਦੇ ਹੋ, ਬਿਲਕੁਲ ਵੀ ਕੁਝ ਨਹੀਂ ਹੋਏਗਾ, ਨਾ ਹੀ ਇਸ ਦੇ ਵਿੱਚ ਕੋਈ ਚਾਸ਼ਨੀ ਜੰਮੇਗੀ। ਆਪਾਂ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਦੇ ਹਾਂ ਕਿ ਇਹ ਔਲਿਆਂ ਦਾ ਮੁਰੱਬਾ ਆਪਣਾ ਕਿੰਨਾ ਰਸੀਲਾ ਬਣਿਆ ਤੇ ਸੌਫਟ ਬਣਿਆ ਹੈ। ਵੇਖੋ ਤੁਸੀਂ, ਸ਼ੀਸ਼ੇ ਦੇ ਵਾਂਗੂ ਚਮਕਣ ਲੱਗਿਆ ਪੂਰਾ। ਇਹ ਨਰਮ ਹੈ, ਪੱਕਿਆ ਹੋਇਆ, ਚਾਸ਼ਨੀ ਇਸ ਦੇ ਵਿੱਚ ਪੂਰੀ ਹੈਗੀ ਏ, ਇਸ ਨੇ ਚਾਸ਼ਨੀ ਪੂਰੀ ਪੀ ਲਈ ਏ। ਇਹ ਤੁਸੀਂ ਵੇਖੋ, ਬਹੁਤ ਹੀ ਸਵਾਦ ਆਪਣਾ ਮੁਰੱਬਾ ਬਣ ਕੇ ਤਿਆਰ ਹੋਇਆ ਜੀ। ਜਿਸ ਵੀ ਡੱਬੇ ਕੰਟੇਨਰ ਦੇ ਵਿੱਚ ਆਪਾਂ ਮੁਰੱਬੇ ਨੂੰ ਸਟੋਰ ਕਰਨਾ ਨਾ, ਉਹ ਵਧੀਆ ਸੁੱਕਾ ਹੋਣਾ ਚਾਹੀਦਾ। ਉਹਨੂੰ ਧੁੱਪ ਲਵਾ ਕੇ ਤੇ ਫੇਰ ਹੀ ਉਸ ਦੇ ਵਿੱਚ ਆਪਾਂ ਮੁਰੱਬੇ ਨੂੰ ਸਟੋਰ ਕਰਨਾ ਹੈ। ਫਿਰ ਬਿਲਕੁਲ ਵੀ ਜਿਹੜਾ ਮੁਰੱਬਾ ਆਪਣਾ ਖਰਾਬ ਨਹੀਂ ਹੋਏਗਾ। ਜਦੋਂ ਇਸ ਨੂੰ ਆਪਾਂ ਡੱਬੇ ਦੇ ਵਿੱਚੋਂ ਕੱਢਣਾ ਹੈ, ਸੁੱਕੇ ਹੱਥਾਂ ਦੇ ਨਾਲ ਜਾਂ ਚਮਚ ਦੇ ਨਾਲ ਹੀ ਕੱਢਣਾ ਹੈਗਾ। ਗਿੱਲਾ ਚਮਚ ਹੱਥ ਬਿਲਕੁਲ ਵੀ ਇਹ 'ਚ ਨਹੀਂ ਲਗਾਵਾਂਗੇ। ਤੇ ਜੇਕਰ ਤੁਹਾਨੂੰ ਮੁਰੱਬਾ ਬਣਾਉਣ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਜੇ ਕਿ ਮੁਰੱਬਾ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।